ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ, ਇੱਕ ਵਜੇ ਉੱਥੋਂ ਆਉਂਦੇ ਆ। ਇੱਥੋਂ ਗ- ਗੱਡੀ ਬੰਦੇ ਨੇ ਠੋਕੀ ਆ, ਹਿਸਾਬ ਲਾ ਲਓ ਵੀ ਵੀਹ ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ। ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ, ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ। ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕੀ ਹੋਇਆ ਦੇਰ ਰਾਤ ਇੱਥੇ?
ਰਾਤੀ ਭਾਜੀ ਪਰਸੋਂ ਰਾਤ ਨੂੰ ਨਾ ਇੱਕ ਵੱਜ ਕੇ ਤੇ ਵੀਹ ਕੁ ਮਿੰਟ ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ, ਕਾਲੀ ਗੱਡੀ ਸੀਗੀ, ਗੱਡੀ ਵੱਡੀ ਸੀਗੀ ਤੇ ਠੋਕ ਕੇ ਠੋਕ ਕੇ ਚੱਲ ਗਿਆ।
ਹੂੰ
ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ, ਇੰਨਾ ਨੀ ਵੀ ਬ- ਬੰਦਾ ਬ੍ਰੇਕ ਲਾ ਲੇ, ਬ੍ਰੇਕ ਨਹੀਂ ਲਾਈ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਭਾਜੀ ਉਹਨੇ।
ਹੂੰ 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 ਹੂੰ
ਤੇ ਬੰਦਾ ਇਸ ਟਾਈਮ ਅਮਰਜੀਤ ਹ- ਹਸਪਤਾਲ ਦੇ ਵਿੱਚ ਦਾਖਲ, ਅਮਨ ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ।
ਅਮਨਦੀਪ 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 ਹੂੰ
ਸਾਡੇ ਕੋਲ ਵੇਖ ਲਓ ਗੱਲ ਵੀ ਨਹੀਂ ਹੋਣ ਡਈ ਆਹ।
ਹੂੰ
ਤੇ ਬੰਦਾ ਬਿਲਕੁਲ ਮਤਲਬ ਕਿ ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੀਲੇਟਰ ਤੇ ਪਿਆ ਹੋਇਆ ਵਾ।
ਹੂੰ ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ ਤੇ ਉਹਨਾਂ ਦੀ ਡਿਊਟੀ ਹੈਗੀ ਉੱਥੇ, ਪੱਕੀ ਡਿਊਟੀ, ਰੋਜ਼ ਰੋਜ਼ ਸੇਵਾ ਕਰਦੇ ਆ।
ਹੂੰ ਹੂੰ
ਉਹ ਸਾਰਾ ਉੱਥੇ ਸੰਭਾਲ ਦੇਖਭਾਲ ਕਰ- ਕਰਦੇ ਆ ਤੇ ਬਾਅਦ ਲਾਸਟ ਤੇ ਇੱਕ ਵਜੇ ਉੱਥੋਂ ਆਉਂਦੇ ਆ।
ਹੂੰ
ਤੇ ਰਾਤੀ ਥੋੜ੍ਹਾ ਮਤਲਬ ਕਿ ਦਸ ਪੰਦਰਾਂ ਮਿੰਟ ਵੱਧ ਲੱਗ ਗਏ ਉਹਨਾਂ ਨੂੰ।
ਹੂੰ
ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ ਤੇ ਇੱਥੇ ਇੱਥੋਂ ਗ- ਗੱਡੀ ਬੰਦੇ ਨੇ ਠੋਕੀ ਆ, ਹਿਸਾਬ ਲਾ ਲਓ ਵੀ ਵੀਹ ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ।
ਹੂੰ ਹੂੰ
ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ।
ਹੂੰ ਹੂੰ
ਐਡੇ ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ।
ਹੂੰ ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਡਾਕਟਰ ਕਹਿੰਦੇ ਵੀ ਪੈਸੇ ਲੱਗਣਗੇ, ਮਤਲਬ ਕਿ ਮੂੰਹ ਤੇ ਹੁਣ ਵੇਖੋ ਸਕਰੈ- ਵਾ- ਕਾਫੀ ਮਤਲਬ ਕਿ ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਹੂੰ ਹੂੰ ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਕੋ ਗਏ ਆ ਭਾਜੀ, ਕੱਲ ਵੀ ਗਏ ਹਾਂ, ਉਹਨਾਂ ਸਵੇਰ ਦਾ ਟਾਈਮ ਦਿੱਤਾ, ਸਵੇਰੇ ਵੀ ਗਏ ਆ।
ਹਾਂ ਹਾਂ
ਮੁੜ ਕੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ, ਸ਼ਾਮੀ ਵੀ ਗਏ ਆ।
ਹੂੰ
ਤੇ ਹਾਲੇ ਤੱਕ ਕੋਈ ਵੀ ਪੁਲਿਸ ਵਾਲਾ ਉਹਨਾਂ ਭੇਜਿਆ ਨਹੀਂ ਆ ਵੀ ਜਾ ਕੇ ਵੀ ਬੰਦਾ ਕੋਈ ਇੱਕ ਅੱਧਾ ਕੈਮਰਾ ਵੀ ਚੈੱਕ ਕਰ ਲੇ।
ਹੂੰ
ਇੰਨੇ ਇੰਨੀ ਵੀ ਮਤਲਬ ਕਿ ਹਿੰਮਤ ਨਹੀਂ ਕਰਨ ਡਏ।
ਤੇ ਕਿੰਨੇ ਕੁ ਚੱਕਰ ਮਾਰੇ ਗਏ ਨੇ ਸਵੇਰ ਦੇ ਜੀ ਥਾਣੇ ਦੇ ਵਿੱਚ?
ਭਾਜੀ ਸਵੇਰ ਦੇ ਅਸੀਂ ਤੇ ਤਿੰਨ ਵਾਰੀ ਹੋ ਆਏ ਆ, ਕੱਲ੍ਹ ਕੱਲ੍ਹ ਵੀ ਗਏ ਆ।
ਹੂੰ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ?
ਕੱਲ੍ਹ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ, ਸਵੇਰ ਤੋਂ ਬਾਅਦ ਉਹਨਾਂ ਸਾਨੂੰ ਸ਼ਾਮ ਦਾ ਟਾਈਮ ਦਿੱਤਾ ਚਾਰ ਤੋਂ ਪੰਜ, ਪੰਜ ਤੋਂ ਛੇ, ਸੱਤ, ਸੱਤ ਵਜੇ ਗਿਆ ਵਾ।
ਹੂੰ
ਤੇ ਹਾਲੀ ਵੇਖ ਲਓ ਟਾਈਮ ਤੁਸੀਂ ਆਪ। ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ, ਇੱਕ ਵਜੇ ਉੱਥੋਂ ਆਉਂਦੇ ਆ। ਇੱਥੋਂ ਗ- ਗੱਡੀ ਬੰਦੇ ਨੇ ਠੋਕੀ ਆ, ਹਿਸਾਬ ਲਾ ਲਓ ਵੀ ਵੀਹ ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ।
ਹੂੰ ਹੂੰ
ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ, ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਹੂੰ ਹੂੰ
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕੀ ਹੋਇਆ ਦੇਰ ਰਾਤ ਇੱਥੇ?
ਰਾਤੀ ਭਾਜੀ ਪਰਸੋਂ ਰਾਤ ਨੂੰ ਨਾ ਇੱਕ ਵੱਜ ਕੇ ਤੇ ਵੀਹ ਕੁ ਮਿੰਟ ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ, ਕਾਲੀ ਗੱਡੀ ਸੀਗੀ, ਗੱਡੀ ਵੱਡੀ ਸੀਗੀ ਤੇ ਠੋਕ ਕੇ ਠੋਕ ਕੇ ਚੱਲ ਗਿਆ।
ਹੂੰ
ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ, ਇੰਨਾ ਨੀ ਵੀ ਬ- ਬੰਦਾ ਬ੍ਰੇਕ ਲਾ ਲੇ, ਬ੍ਰੇਕ ਨਹੀਂ ਲਾਈ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਭਾਜੀ ਉਹਨੇ।
ਹੂੰ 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 ਹੂੰ
ਤੇ ਬੰਦਾ ਇਸ ਟਾਈਮ ਅਮਰਜੀਤ ਹ- ਹਸਪਤਾਲ ਦੇ ਵਿੱਚ ਦਾਖਲ, ਅਮਨ ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ।
ਅਮਨਦੀਪ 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 ਹੂੰ
ਸਾਡੇ ਕੋਲ ਵੇਖ ਲਓ ਗੱਲ ਵੀ ਨਹੀਂ ਹੋਣ ਡਈ ਆਹ।
ਹੂੰ
ਤੇ ਬੰਦਾ ਬਿਲਕੁਲ ਮਤਲਬ ਕਿ ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੂਲੇਟਰ ਤੇ ਪਿਆ ਹੋਇਆ ਵਾ।
ਹੂੰ ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ, ਤੇ ਉਹਨਾਂ ਦੀ ਡਿਊਟੀ ਹੈਗੀ ਉੱਥੇ, ਪੱਕੀ ਡਿਊਟੀ, ਰੋਜ਼ ਰੋਜ਼ ਸੇਵਾ ਕਰਦੇ ਆ।
ਹੂੰ ਹੂੰ
ਉਹ ਸਾਰਾ ਉੱਥੇ ਸੰਭਾਲ ਦੇਖਭਾਲ ਕਰ- ਕਰਦੇ ਆ ਤੇ ਬਾਅਦ ਲਾਸਟ ਤੇ ਇੱਕ ਵਜੇ ਉੱਥੋਂ ਆਉਂਦੇ ਆ।
ਹੂੰ
ਤੇ ਰਾਤੀ ਥੋੜ੍ਹਾ ਮਤਲਬ ਕਿ ਦਸ ਪੰਦਰਾਂ ਮਿੰਟ ਵੱਧ ਲੱਗ ਗਏ ਉਹਨਾਂ ਨੂੰ।
ਹੂੰ
ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ, ਤੇ ਇੱਥੇ ਇੱਥੋਂ ਗ- ਗੱਡੀ ਬੰਦੇ ਨੇ ਠੋਕੀ ਆ।
ਹੂੰ
ਹਿਸਾਬ ਲਾ ਲਓ ਵੀ ਵੀਹ ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ।
ਹੂੰ
ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ।
ਹੂੰ ਹੂੰ
ਐਡੇ ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ।
ਹੂੰ ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਡਾਕਟਰ ਕਹਿੰਦੇ ਵੀ ਪੈਸੇ ਲੱਗਣਗੇ।
ਹੂੰ
ਮਤਲਬ ਕਿ ਮੂੰਹ ਤੇ ਹੁਣ ਵੇਖੋ ਸਕਰੈ- ਵਾ- ਕਾਫੀ ਮਤਲਬ ਕਿ ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਹੂੰ ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਕੋ ਗਏ ਆ ਭਾਜੀ, ਕੱਲ ਵੀ ਗਏ ਹਾਂ।
ਹਾਂ
ਉਹਨਾਂ ਸਵੇਰ ਦਾ ਟਾਈਮ ਦਿੱਤਾ, ਸਵੇਰੇ ਵੀ ਗਏ ਆ।
ਹਾਂ
ਮੁੜ ਕੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ, ਸ਼ਾਮੀ ਵੀ ਗਏ ਆ।
ਹੂੰ
ਤੇ ਹਾਲੇ ਤੱਕ ਕੋਈ ਵੀ ਪੁਲਿਸ ਵਾਲਾ ਉਹਨਾਂ ਭੇਜਿਆ ਨਹੀਂ ਆ ਵੀ ਜਾ ਕੇ ਵੀ ਬੰਦਾ ਕੋਈ ਇੱਕ ਅੱਧਾ ਕੈਮਰਾ ਵੀ ਚੈੱਕ ਕਰ ਲੇ।
ਹੂੰ
ਇੰਨੇ ਇੰਨੀ ਵੀ ਮਤਲਬ ਕਿ ਹਿੰਮਤ ਨਹੀਂ ਕਰਨ ਡਏ।
ਤੇ ਕਿੰਨੇ ਕੁ ਚੱਕਰ ਮਾਰੇ ਗਏ ਨੇ ਸਵੇਰ ਦੇ ਜੀ ਥਾਣੇ ਦੇ ਵਿੱਚ?
ਭਾਜੀ ਸਵੇਰ ਦੇ ਅਸੀਂ ਤੇ ਤਿੰਨ ਵਾਰੀ ਹੋ ਆਏ ਆ।
ਹੂੰ ਕੱਲ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ?
ਕੱਲ੍ਹ ਕੱਲ ਵੀ ਗਏ ਆ। ਕੱਲ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ। ਸਵੇਰ ਤੋਂ ਬਾਅਦ ਉਹਨਾਂ ਸਾਨੂੰ ਸ਼ਾਮ ਦਾ ਟਾਈਮ ਦਿੱਤਾ, ਚਾਰ ਤੋਂ ਪੰਜ, ਪੰਜ ਤੋਂ ਛੇ, ਸੱਤ, ਸੱਤ ਵਜੇ ਗਿਆ ਵਾ।
ਹੂੰ ਹੂੰ।
ਤੇ ਹਾਲੀ ਵੇਖ ਲਓ ਟਾਈਮ ਤੁਸੀਂ ਆਪ।